ਸਿੱਧੂ ਮੇਰਾ ਵੀਰ ਆਂਹਦਾ ਹੁੰਦਾ ਨਾ, ਕੁਛ ਸਮੇਂ ਲਈ ਕਿ ਹਥਿਆਰ ਛੱਡੇ, ਕੁਛ ਕੁ ਸਮੇਂ ਲਈ ਵਹਿਮ ਪਾ ਲਿਆ ਲੋਕਾਂ ਨੇ, ਦਬ ਗਿਆ ਈ ਜੱਟ, ਵਹਿਮ ਪਾ ਲਿਆ ਲੋਕਾਂ ਨੇ। ਸਿੱਧੂ ਵੀਰ, ਇੱਥੇ ਤੇ ਮੇਰੇ ਥਾਂ ਥਾਂ ਤੇ ਵਿਛੇ ਈ, ਕਿੱਥੇ ਕਿੱਥੇ ਵਹਿਮ ਕੱਢੂੰ ਮੈਂ ਲੋਕਾਂ ਦੇ। ਮੈਨੂੰ ਲੱਗਦਾ ਹੁਣ ਭੰਗੜੇ 'ਚ ਵੀ ਕੱਢਣੇ ਪੈਣੇ ਆ। ਛੱਡੇ ਨੂੰ ਬੜਾ ਚਿਰ ਹੋ ਗਿਆ, ਮੈਨੂੰ ਕਹਿੰਦਾ ਰਿਹਰਸਲਾਂ ਰੁਹਸਲਾਂ ਮਾਰਨੀਆਂ ਪੈਣੀਆਂ ਫੇਰ ਦੁਬਾਰਾ। ਤੇ ਬਾਕੀ ਵੀਰੋ, ਮੈਸੇਜ ਇਹ ਆ, ਮੈਂ ਸਾਰੇ ਕੰਮ ਵੈਸੇ ਛੱਡੇ ਆ, ਥੋੜ੍ਹੇ ਥੋੜ੍ਹੇ ਕਰਦਾ ਵੀ ਰਹਿੰਦਾ। ਬਾਕੀ ਵਹਿਮ ਨਾ ਪਾਲੋ, ਵਹਿਮ ਕੱਢਣ ਨੂੰ ਆਪਾਂ ਬੈਠੇ ਜੇ ਲੋਕਾਂ ਦੇ। ਤੇ ਹੁਣ ਮੈਸੇਜ ਮੇਰਾ ਲਾਸਟ ਤੇ ਹੁੰਦਾ ਜੇ ਕੋਈ, ਇੱਕ ਮਾੜਾ ਜਿਹਾ ਸੁਣ ਲਿਆ ਕਰੋ ਚਾਹੀਦਾ। ਮਰਜ਼ੀ ਤੁਹਾਡੀ ਆ, ਫਾਇਦਾ ਤੁਹਾਡਾ, ਮੇਰਾ ਕੋਈ ਨਹੀਂ ਇਹਦੇ 'ਚ। ਮੈਨੂੰ ਕੋਈ ਤਨਖਾਹ ਨਹੀਂ ਲੱਗੀ ਤੁਹਾਡੀ। ਤੇ ਮੈਸੇਜ ਇਹ ਆ, ਗਿੱਧਾ, ਭੰਗੜਾ ਸਵੇਰੇ ਸ਼ਾਮ ਜਦੋਂ ਟਾਈਮ ਮਿਲਦਾ, ਮਿਊਜ਼ਿਕ ਲਾਓ, ਇੰਜੋਇਮੈਂਟ ਕਰੋ। ਨਾਲੇ ਇਹਦੇ ਨਾਲ ਮਾਈਂਡ ਤੁਹਾਡਾ ਸੈੱਟ ਹੋ ਜਾਊਗਾ, ਦਿਮਾਗ ਸੈੱਟ ਹੋ ਜਾਊਗਾ ਕਿ ਮਾਈਂਡ ਕਿੱਥੇ ਹੋਣਾ ਤੁਹਾਡਾ। ਦਿਮਾਗ ਸੈੱਟ ਹੋਊਗਾ, ਫਰੈਸ਼ ਹੋਊਗਾ, ਤਾਜ਼ਾ ਹੋਊਗਾ, ਐਕਸਰਸਾਈਜ਼ ਹੋਊਗੀ, ਇੱਕ ਸੈਰਾਂ ਤੋਂ ਬਚੋਗੇ। ਸਾਰਿਆਂ ਨੂੰ ਸਲਾਹ ਵਾ, ਲੇਡੀਜ਼, ਜੈਂਟਸ ਸਭ, ਮੁੰਡੇ, ਕੁੜੀਆਂ, ਬਜ਼ੁਰਗ, ਸਭ ਕੁਛ ਹੀ, ਬੰਦੇ, ਬੁੜ੍ਹੀਆਂ। ਇੱਕ ਤਾਂ ਸਵੇਰੇ ਸਵੇਰੇ ਬਾਂਦਰਾਂ ਤੋਂ ਬਚੋਗੇ, ਬਾਂਦਰ ਤੋਂ ਨਾ ਮੂੰਹ ਪੜਾਵਿਓ ਕਿਤੇ ਰਾਹ 'ਚ ਜਾਂਦੇ ਨੂੰ। ਤੇ ਇਹ ਕਰਕੇ ਚਲੋ ਜਿੱਥੇ ਮੌਕਾ ਬਣਦਾ ਸੈਰ ਦਾ, ਉਹ ਵੀ ਲਾ ਲਓ, ਮੈਂ ਇਹ ਨਹੀਂ ਤੁਹਾਨੂੰ ਆਂਹਦਾ ਵੀ ਨਾ ਕਰੋ। ਤੇ ਪਰ ਸਭ ਤੋਂ ਵਧੀਆ ਐਕਸਰਸਾਈਜ਼ ਦਾ, ਸਭ ਤੋਂ ਦੁਨੀਆ ਦਾ ਨੰਬਰ 1 ਜੇ ਐਕਸਰਸਾਈਜ਼, ਮਿਊਜ਼ਿਕ ਲਾਓ, ਭੁੜਕੋ। ਜ਼ਰੂਰੀ ਨਹੀਂ ਵੀ ਐਕਸ਼ਨ ਆਉਣੇ ਚਾਹੀਦੇ ਆ। ਅਸੀਂ ਉਹ ਵਿਆਹ ਵਾਲਾ ਭੂਤ ਭੰਗੜਾ ਵੀ ਆਉਂਦਾ ਏ ਸਾਨੂੰ, ਇਹ ਨਾ ਸਮਝੋ ਅਸੀਂ ਇਹ ਆਉਂਦਾ, ਸਾਨੂੰ ਭੂਤ ਭੰਗੜੇ ਵੀ ਆਉਂਦੇ ਜੇ, ਸਾਰੇ ਕੁਛ ਹੀ ਆਉਂਦੇ। ਉਹ ਵਿੱਚ ਜੇ ਵੇਖ ਵੇਖ ਬੈਠਾ ਬਾਵਾ ਕੈਨੇਡਾ। ਇਹ ਬਾਵਾ ਕੈਨੇਡਾ ਵਾਲਾ ਨਾ ਜਿਹੜਾ ਇੱਕ ਭੰਗੜਾ ਪੈਂਦਾ ਤੇ ਉਹ ਗਾਣਾ ਬੜਾ ਵਧੀਆ, ਇਹਦੇ ਪਿੱਛੋਂ ਆਵਾਜ਼ ਮਾਰਨੀ ਪੈਂਦੀ, ਹੋਏ ਹੋਏ ਦੀ ਕਰੇ, ਬਸ ਹੋਏ ਬੜਾ ਕਰੇ, ਹੋਏ ਹੋਏ, ਮੇਰੇ ਕੰਨ ਜਿਹੇ ਕਰੇ, ਕੀ ਕਰਨ ਡਿਆ ਪਿੱਛੇ ਹੋਏ। ਤੇ ਉਹ ਵੀ ਦੱਸਾਂਗੇ, ਗੱਲ ਹੈਗੀ ਉਹ ਵੀ। ਤੇ ਸੁਨੇਹਾ ਇਹੋ ਹੀ ਤੁਹਾਨੂੰ ਦੇਤਾ ਵਾ ਵੀ ਐਕਸਰਸਾਈਜ਼ ਕਰੋ, ਵਧੀਆ ਰੱਖੋ, ਤੰਦਰੁਸਤ ਰੱਖੋ, ਨੈਚੁਰਲ ਕੰਮ ਕਰੋ, ਕੁਦਰਤੀ ਜਿਹੜੇ ਕੰਮ ਹੁੰਦੇ ਆ। ਭੰਗੜਾ ਵੀ ਇੱਕ ਕੁਦਰਤੀ ਆ, ਐਕਸਰਸਾਈਜ਼ ਆ, ਕੋਈ ਜ਼ਰੂਰੀ ਨਹੀਂ ਆ ਵੀ ਇਹ ਕੰਮ ਇੱਦਾਂ ਕਰਨਾ। ਇਹਦੇ ਨਾਲ ਨੈਚੁਰਲ ਤੁਹਾਡਾ ਸਰੀਰ ਬਣਨਾ, ਚੁਸਤੀ ਫੁਰਤੀ ਆਉਣੀ, ਮਾਈਂਡ ਸੈੱਟ ਹੋਣਾ, ਸਭ ਕੁਛ ਹੋਣਾ, ਦਿਮਾਗ ਹੀ ਸੈੱਟ ਹੋ ਜਾਣਾ ਤੁਹਾਡਾ। ਤੇ ਕਰਿਆ ਕਰੋ, ਜਿਹੜਾ ਫੋਲੋ ਜਿਹਾ ਕਰਦੇ ਹੁੰਦੇ ਹੋ, ਮੈਨੂੰ ਫੋਲੋ ਕਰੋ, ਮੇਰੇ ਮਤਲਬ ਮੈਨੂੰ ਫੋਲੋ ਕਰੋ, ਚੈਨਲ ਚੂਨਲ ਨਾ ਕਰੋ, ਮੈਨੂੰ ਮਤਲਬ ਮੈਨੂੰ ਫੜਿਆ ਕਰੋ। ਫੋਲੋ ਦਾ ਮਤਲਬ ਵੀ ਮੇਰਾ ਧਿਆਨ ਰੱਖਿਆ ਕਰੋ, ਮੇਰੇ ਨਾਲ ਤੁਰੇ ਤੁਰੇ ਫਿਰਿਆ ਕਰੋ, ਸੈੱਟ ਹੋ ਜਾਓਗੇ। ਕਰ ਦੂੰ ਮੈਂ ਸੈੱਟ, ਮੈਨੂੰ ਮਾੜਾ ਜਿਹਾ ਟਾਈਮ, ਕੰਮ ਬੜੇ ਅਜੇ ਮੇਰੇ, ਮਿਸਤਰੀ ਮੁਸਤਰੀ ਹੋਰ ਬੜੇ ਕੰਮ ਧੰਦੇ ਬੜੇ ਆ।
ਮੈਨੂੰ ਇਹ ਵਿਹਲਾ ਹੋ ਲੈਣ ਦਿਓ, ਮੁੜ ਕੇ ਵੇਖੋ ਆਪਾਂ ਇੱਧਰ ਆਹ ਕੀ ਕਰਦੇ ਜੇ। ਇੱਧਰਲੇ ਬੰਨੇ ਆ ਗਏ ਨਾ ਚੈਨਲਾਂ ਚੂਨਲਾਂ ਵਾਲੇ, ਇੱਧਰ ਵੀ ਅਸੀਂ ਫਿਰ ਕਤਾਰ ਇੱਕ ਹੀ ਆ ਨਾ। ਸਾਡਾ ਪੰਗਾ ਹੈ ਵੀ ਅਸੀਂ ਆਹੁੰਦੇ ਵੀ ਅਸੀਂ ਦੂਜੇ ਥਾਂ 'ਤੇ ਖੜ੍ਹ ਨਹੀਂ ਸਕਦੇ ਕਿਤੇ। ਆਪਣੀ ਇਹ ਆਦਤ ਆ ਨਾ ਵੀ ਨੰਬਰ 1 'ਤੇ ਖਲੋਣਾ, ਭਾਵੇਂ ਵਿਸ਼ਾ ਕੋਈ ਵੀ ਹੋਵੇ।